24x7 News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੂਰਬ ਸਮਾਗਮਾਂ ਵਿੱਚ ਸੰਗਤਾਂ ਦੀ ਸਹੂਲਤਾਂ ਨੂੰ ਲੈ ਕੇ ਪ੍ਰਬੰਧ ਮੁਕੰਮਲ, ਵਿਧਾਇਕ ਸ਼ੈਰੀ ਕਲਸੀ। 9 ਸਤੰਬਰ ਨੂੰ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਆ ਰਹੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਜਾਵੇਗਾ। ਵਿਆਹ ਪੂਰਬ ਸਮਾਗਮਾਂ ਵਿੱਚ ਸਰਦਾਰ ਕੁਲਤਾਰ ਸਿੰਘ ਸੰਧਵਾਂ, ਸਪੀਕਰ ਵਿਧਾਨ ਸਭਾ ਪੰਜਾਬ ਭਰਨਗੇ ਹਾਜ਼ਰੀ। ਹੰਸਲੀ ਪੁਲ ਜਲੰਧਰ ਰੋਡ ਵਿਖੇ ਕੀਤੀ ਜਾਵੇਗੀ ਸ਼ਾਨਦਾਰ ਆਤਿਸ਼ਬਾਜ਼ੀ। ਵਿਆਹ ਪੂਰਬ ਸਮਾਗਮਾਂ ਵਿੱਚ ਸੰਗਤਾਂ ਦੀ ਸਹੂਲਤਾਂ ਨੂੰ ਮੁੱਖ ਰੱਖਦਿਆਂ ਪ੍ਰਬੰਧ ਮੁਕੰਮਲ ਕੀਤੇ ਜਾ ਚੁੱਕੇ ਹਨ ਅਤੇ ਕੁੱਲ 9 ਸਤੰਬਰ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਆ ਰਹੇ ਨਗਰ ਕੀਰਤਨ ਦਾ ਕੀਤਾ ਜਾਵੇਗਾ ਭਰਵਾਂ ਸਵਾਗਤ। ਇਸ ਪ੍ਰਗਟਾਵਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਪੱਤਰਕਾਰਾਂ ਸਾਥੀਆਂ ਨਾਲ ਕੀਤੀ ਪ੍ਰੈਸ ਕਾਨਫਰੰਸ ਦੌਰਾਨ ਕੀਤਾ। ਤੁਸੀਂ ਦੇਖ ਰਹੇ ਹੋ 24x7 News Punjab. Batala ਤੋਂ ਪੱਤਰਕਾਰ ਅਸ਼ੋਕ ਜਰੇਵਾਲ, ਅਨੀਤਾ ਬੇਦੀ ਦੀ ਖਾਸ ਰਿਪੋਰਟ।
ਲਾਸਟ ਕਰਕੇ ਉਧਰ ਵੀ ਬਾਬਾ ਜੀ ਦਾ ਵਿਆਹ ਸੀ। ਇੱਕ ਵਾਰੀ ਬੱਚਾ ਗੁਰਨੂਰ ਜਿਹੜਾ ਗਟਰ 'ਚ ਡਿੱਗ ਕੇ ਪੂਰਾ ਹੋ ਗਿਆ ਸੀ। ਸੋ ਇਸ ਵਾਰ ਆਪਾਂ ਆਪਣੇ ਵੱਲੋਂ ਕਸਰ ਕੋਈ ਨਹੀਂ ਛੱਡਣੀ। ਐਜ਼ ਏ ਪਰਿਵਾਰਕ ਤੌਰ ਤੇ ਆਪਾਂ ਫਿਰ ਇਕੱਤਰ ਹਾਂ। ਮੈਂ ਇਹੋ ਬੇਨਤੀ ਕਰਦਾ, ਸਾਡੀ ਟੀਮ ਆਪਣੀ ਜਗ੍ਹਾ ਲੱਗੀ ਹੈ, ਕਿਤੇ ਨਾ ਕਿਤੇ ਤੁਹਾਨੂੰ ਵੀ ਕਮੀ ਲੱਗਦੀ ਹੈ, ਕਿਉਂਕਿ ਅਫਸਰ ਸਾਹਿਬਾਨਾਂ ਨੂੰ, ਐਸਐਸਪੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਪ੍ਰੋਪਰਲੀ ਉੱਪਰੋਂ ਵੀ ਹਦਾਇਤਾਂ ਨੇ। ਤੁਹਾਨੂੰ ਜਿੱਥੇ ਕੋਈ ਕਮੀ ਪੇਸ਼ੀ ਲੱਗਦੀ ਹੈ, ਜ਼ਰੂਰੀ ਨਹੀਂ ਵੀ ਐਮਐਲਏ ਨੂੰ ਫੋਨ ਨਹੀਂ, ਤੁਹਾਡੀ ਵੀ ਚੱਲੂਗੀ। ਜਿੱਥੇ ਵੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ, ਫੌਰਨ ਇਤਲਾਹ ਕਰੋ, ਉਹਨੂੰ ਆਪਾਂ ਦੂਰ ਕਰੀਏ। ਸੋ ਹੋਰ ਕੋਈ ਕਿਸੇ ਦਾ ਕੋਈ ਸਵਾਲ ਹੈਗਾ ਤੇ ਉਹਦਾ।